ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰ ਨੂੰ ਵੇਖੋ ਪਹਿਲਾਂ, ਸਭ ਤੋਂ ਪਹਿਲਾਂ ਤੁਸੀਂ ਕਮੈਂਟ ਕਰਦੇ ਨਾ ਵੀਡੀਓ ਦੇ ਵਿੱਚ ਵੀ ਤੁਸੀਂ ਪੰਜਾਬੀਆਂ ਦੀਆਂ ਵੀਡੀਓ ਨਹੀਂ ਪਾਉਂਦੇ, ਪੰਜਾਬੀਆਂ ਦੀ ਸਪੋਰਟ ਨਹੀਂ ਕਰਦੇ, ਤੇ ਅੱਜ ਵੀਰ ਨੂੰ ਲੈ ਕੇ ਆਏ ਆ। ਵੀਰ ਜੀ, ਕਿੰਨੀ ਉਮਰ ਆਪਣੀ?
ਆਪਣੀ 17 ਸਾਲ ਮਹਾਰਾਜ ਜੀ।
17 ਸਾਲ ਵੀਰ ਦੀ ਉਮਰ ਜਿਹਦੇ ਵੀਰ ਨੇ 17 ਸਾਲਾਂ ਦੀ ਉਮਰ ਦੇ ਵਿੱਚ ਆਪਣਾ ਇੱਥੇ ਕੰਮ ਛੋਟਾ ਜਿਹਾ ਸ਼ੁਰੂ ਕੀਤਾ ਵਾ। ਤੇ ਅੱਜ ਵੇਖਦੇ ਆ ਵੀ ਤੁਸੀਂ ਵੀਰ ਦੀ ਵੀਡੀਓ ਨੂੰ ਕਿੰਨਾ ਸ਼ੇਅਰ ਕਰਦੇ ਜੇ। ਤੇ ਹੁਣ ਵੀਡੀਓ ਵੇਖ ਕੇ ਭੱਜਿਓ ਨਾ ਤੁਸੀਂ, ਮਿੰਟੋ ਮਿੰਟੀ ਪਰੇ ਨੂੰ ਭੱਜਣਾ ਵੀਡੀਓ ਥੋੜੀ ਕੁ ਵੇਖ ਕੇ। ਵੀਡੀਓ ਨੂੰ ਸ਼ੇਅਰ ਕਰਿਓ ਵੀਰ ਦੀ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਭਾਜੀ, ਕੀ ਨਾਮ ਜੀ ਆਪਣਾ?
ਆਪਣਾ ਬਾਜ ਸਿੰਘ ਜੀ।
ਤੇ ਭਾਜੀ, ਤੁਹਾਡੀ ਉਮਰ ਮੈਨੂੰ 16 17 ਸਾਲ ਲੱਗਦੀ ਆ।
ਹਾਂਜੀ, 17 ਸਾਲ ਜੀ।
ਤੇ ਭਾਜੀ, ਇੰਨੀ ਛੋਟੀ ਉਮਰ ਦੇ ਵਿੱਚ ਇਹ ਕੰਮ ਸ਼ੁਰੂ ਕਰਤਾ ਤੁਸੀਂ?
ਇਹ ਉਦਾਂ ਹੀ ਮਹਾਰਾਜ ਜੀ, ਸ਼ੌਂਕ ਦੇ ਨਾਲ ਹੀ।
ਭਾਜੀ, ਵੈਸੇ ਸ਼ੌਂਕ ਦੇ ਨਾਲ ਹੀ?
ਹਾਂਜੀ ਹਾਂਜੀ।
ਤੇ ਭਾਜੀ, ਪੜ੍ਹਾਈ ਪੜੂਈ ਦਾ ਕਿੱਦਾਂ?
ਪੜ੍ਹਾਈ ਹੋ ਗਈ ਏ, 10 ਕਲਾਸਾਂ ਕਰ ਲਈਆਂ।
ਤੇ ਗਾਂਹ ਨਹੀਂ ਜੇ ਪੜ੍ਹਨਾ ਹੁਣ?
ਬਾਕੀ ਚੜ੍ਹਦੀ ਕਲਾ ਮਹਾਰਾਜ।
ਤੇ ਭਾਜੀ, ਕੰਮ ਇਹ ਤੁਸੀਂ ਸ਼ੁਰੂ ਕਰ ਲਿਆ ਛੋਟੀ ਉਮਰ ਦੇ ਵਿੱਚ, ਕੋਈ ਮਜਬੂਰੀ ਘਰ ਦੇ ਵਿੱਚ?
ਨਹੀਂ ਨਹੀਂ, ਉਦਾਂ ਹੀ ਸ਼ੌਂਕ ਤੌਰ ਤੇ ਤੁਹਾਨੂੰ ਹਾਂਜੀ ਹਾਂਜੀ।
ਅੱਛਾ, ਸ਼ੌਂਕ ਦੇ ਤੌਰ ਤੇ ਹੀ। ਤੇ ਭਾਜੀ, ਇੱਥੇ ਕੀ ਕੀ, ਕਿਹੜੀ ਕਿਹੜੀ ਚੀਜ਼ ਲਾਉਂਦੇ ਜੇ ਇੱਥੇ?
ਇਹ ਆਪਣਾ ਮਹਾਰਾਜ ਜੀ ਬਰਗਰ ਜੇ।
ਹਾਂਜੀ।
ਪੰਜ ਫਰਾਈਜ਼, ਸੈਂਡਵਿਚ, ਵੱਡਾ ਸੈਂਡਵਿਚ, ਛੋਟਾ ਸੈਂਡਵਿਚ, ਰੈਪ ਤੇ ਸਪਰਿੰਗ ਰੋਲ ਤੇ ਡਰੈਗਨ ਰੋਲ।
ਠੀਕ ਆ ਭਾਜੀ। ਹਾਂਜੀ।
ਜੀ ਆ ਤੁਹਾਨੂੰ ਆਹ ਹੁਣ ਖਵਾਉਣ ਲੱਗੇ ਸੈਂਡਵਿਚ।
ਠੀਕ ਆ।
ਬਾਹੂਬਲੀ ਸੈਂਡਵਿਚ।
ਬਾਬਾ ਜੀ, ਇਹ ਬਾਹੂਬਲੀ ਸੈਂਡਵਿਚ ਆ ਗਿਆ?
ਹਾਂਜੀ।
ਲਾਓ ਭਾਜੀ ਫਿਰ।
ਇਹ ਆਪਣੀ ਹੈਗੀ ਚੀਜ਼ ਬਲੈਂਡ।
ਕਿਆ ਬਾਤ ਹੈ, ਚੀਜ਼ ਬਲੈਂਡ ਆ ਗਈ ਸਭ ਤੋਂ ਪਹਿਲਾਂ ਉੱਪਰ।
ਮਿਓਨੀਜ਼ ਨਹੀਂ ਯੂਜ਼ ਕਰਨੀ।
ਕਿਆ ਬਾਤ ਹੈ ਜੀ।
ਨਾ।
ਇਹ ਆ ਗਈ ਉੱਪਰ ਤੰਦੂਰੀ।
ਹਾਂਜੀ।
ਕਿਆ ਬਾਤ ਹੈ ਜੀ, ਭਰ ਭਰ ਕੇ ਸਾਰਾ ਕੁਝ।
ਭਰ ਭਰ ਕੇ।
ਤੇ ਤੁਹਾਨੂੰ ਕੰਮ ਕਰਦੇ ਨੂੰ ਕਿੰਨਾ ਚਿਰ ਹੋ ਗਿਆ?
ਇਹ ਬਾਬਾ ਜੀ 5 ਮਹੀਨੇ ਹੋ ਗਏ ਜੀ।
5 ਮਹੀਨੇ ਹੋ ਗਏ। ਤੇ ਰਿਸਪੌਂਸ ਕਿੱਦਾਂ ਦਾ ਮਿਲਦਾ ਹੈ?
ਹਾਂਜੀ।
ਪੰਜਾਬੀਆਂ ਦਾ ਸਾਥ ਮਿਲਦਾ ਕਿੱਦਾਂ ਦਾ, ਕਿੱਦਾਂ ਕਹੋਗੇ?
ਚੜ੍ਹਦੀ ਕਲਾ ਦੇਈ ਜਾਂਦੇ ਜਿੰਨਾ ਕੁ ਵੀਰ ਜਿਹੜੇ ਆਉਂਦੇ ਆਪਣੇ, ਇੱਕ ਵਾਰੀ ਟੇਸਟ ਲੱਗਦਾ ਚੀਜ਼ ਤੇ ਮੁੜ ਕੇ ਵੀਰ ਆਉਂਦੇ ਹੁੰਦੇ ਆਪਣੇ ਕੋਲ।
ਠੀਕ ਹੈ। ਇਸ ਤੋਂ ਬਾਅਦ ਉੱਪਰ ਇਹਦੇ ਪਨੀਰ ਆ ਗਿਆ?
ਹਾਂਜੀ ਵੀਰ ਜੀ, ਇਹ ਪਨੀਰ।
ਲੋ ਜੀ, ਇਸ ਤੋਂ ਬਾਅਦ ਆ ਗਿਆ ਇਹਦੇ ਉੱਪਰ ਪਨੀਰ।
ਇਹ ਕੋਈ ਦੇਸੀ ਪਨੀਰ ਨਹੀਂ, ਆਪਣੀ ਵੀਰ ਦੀ ਡੇਅਰੀ ਆ, ਖਾਲਸਾ ਡੇਅਰੀ।
ਅੱਛਾ।
ਉੱਥੋਂ ਲਈਦਾ।
ਅੱਛਾ, ਉੱਥੋਂ ਲੈ ਕੇ ਆਉਂਦੇ ਜੇ।
ਹਾਂਜੀ।
ਲੋ ਜੀ, ਇਸ ਤੋਂ ਬਾਅਦ ਇਹਦੇ ਵਿੱਚ ਐਡ ਹੋਊਗਾ ਜੀ, ਟੋਪਿੰਗ ਹੋ ਗਈ ਜੀ ਪਨੀਰ ਦੀ ਉੱਪਰ ਇਹਦੇ। ਕਿਆ ਬਾਤ ਹੈ।
ਇਹ ਖਜ਼ਾਨਾ ਆ ਗਿਆ ਵੀਰ ਜੀ ਆਪਣਾ।
ਅੱਛਾ।
ਖਜ਼ਾਨਾ।
ਖਜ਼ਾਨਾ।
ਭਾਈ, ਖਜ਼ਾਨਾ ਸੋਨੇ ਨੂੰ ਕਹੀਦਾ ਵਾ।
ਕਿਆ ਬਾਤ ਹੈ ਜੀ।
ਇਹ ਭਾਈ, ਇਹ ਜਦੋਂ ਕੋਈ ਛਕਦਾ ਨਾ, ਇਹ ਖਜ਼ਾਨਾ ਹੀ ਉਹ ਕਹਿੰਦਾ ਵੀ ਇਹ ਵੀਰ ਖਜ਼ਾਨਾ ਵਾ।
ਜਿੰਨੀਆਂ ਠੀਕ ਆ।
ਉਹ ਅਸਲੀ ਖਜ਼ਾਨਾ ਭੁੱਲ ਗਏ ਅਸੀਂ।
ਕਿਆ ਬਾਤ ਹੈ। ਲੋ
ਉਹ ਖਜ਼ਾਨਾ ਮਹਿੰਗਾ ਹੀ ਬੜਾ ਹੋ ਗਿਆ।
ਭਾਜੀ, ਜਿੰਨੇ ਵੈਜੀਟੇਬਲ ਆ ਸਾਰੇ ਇਹਦੇ ਸੈਂਡਵਿਚ ਵਿੱਚ ਪੈ ਚੁੱਕੇ ਨੇ ਤੇ ਪਨੀਰ ਜਿਹੜਾ ਉਸ ਤੋਂ ਬਾਅਦ ਪਨੀਰ ਇਹਦੇ ਵਿੱਚ ਐਡ ਹੋਊਗਾ। ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਕੁਝ ਭਰ ਭਰ ਕੇ ਇਹਦੇ ਵਿੱਚ ਪੈਂਦਾ ਪਿਆ ਸੈਂਡਵਿਚ ਦੇ ਵਿੱਚ। ਤੇ ਭਾਜੀ, ਇਹ ਕਿੰਨੇ ਤਰ੍ਹਾਂ ਦੇ ਇਹਦੇ ਵਿੱਚ ਵੈਜੀਟੇਬਲ ਨੇ? ਤਿੰਨ ਤੋਂ ਚਾਰ ਤਰ੍ਹਾਂ ਦੇ ਵਿੱਚ ਨਾ ਇਹਦੇ ਵਿੱਚ ਹੈਗੇ ਆ।
ਇਹ ਭਾਈ ਚਾਰ ਤਰ੍ਹਾਂ ਦੇ ਵਿੱਚ ਹੈਗੇ ਜੀ।
ਠੀਕ ਆ ਭਾਜੀ। ਤੇ ਭਾਜੀ, ਇਸ ਤੋਂ ਬਾਅਦ ਆਊਗੀ ਪਨੀਰ ਦੀ ਟੋਪਿੰਗ।
ਪਨੀਰ ਦੀ ਟੋਪਿੰਗ।
ਕਿਆ ਬਾਤ ਜੀ। ਇਸ ਤੋਂ ਬਾਅਦ ਇਹਦੇ ਵਿੱਚ ਆ ਗਈ ਜੀ ਪਨੀਰ ਦੀ ਟੋਪਿੰਗ, ਕਰੋ ਚੈੱਕ ਤੁਸੀਂ। ਪਨੀਰ ਆ ਗਿਆ, ਭਰ ਭਰ ਕੇ ਪਨੀਰ ਆਊ। ਭਾਜੀ, ਕਿੰਨੇ ਕੁ ਜਾਣੇ ਖਾ ਲੈਣਗੇ ਇੱਕ ਸੈਂਡਵਿਚ?
ਇਹ ਭਾਈ ਦੋ ਜਣੇ ਤੇ ਬਹੁਤ ਰੱਜ ਕੇ ਖਾ ਲੈਣਗੇ।
ਦੋ ਜਣੇ? ਕਿਆ ਬਾਤ ਹੈ।
ਹਾਂਜੀ, ਰੱਜ ਕੇ ਖਾ ਲੈਣਗੇ।
ਤੇ ਭਾਜੀ, ਇਹ ਲੱਗਦਾ ਪਿਆ ਬਾਹੂਬਲੀ ਸੈਂਡਵਿਚ।
ਉਹਦਾ ਚਾਰ ਪੀਸ ਹੋਣਗੇ ਇਹਦੇ।
ਚਾਰ ਪੀਸ ਹੋਣਗੇ ਇਹਦੇ।
ਹਾਂਜੀ।
ਲਓ ਜੀ, ਇਹਦੇ ਵਿੱਚ ਆਪਣੀ ਟੋਪਿੰਗ ਜਿਹੜੀ ਸਾਰੀ ਹੋ ਗਈ।
ਇਹ ਆਪਣੇ ਆ ਗਈ ਚਿੱਲੀ ਫਲੈਕਸ।
ਕਿਆ ਬਾਤ ਹੈ ਜੀ।
ਇਹ ਆਪਣਾ ਓਰੀਗੈਨੋ।
ਕਿਆ ਬਾਤ ਹੈ ਜੀ। ਸਾਰਾ ਕੁਝ ਭਾਜੀ ਬਹੁਤ ਹੀ ਟੇਸਟੀ ਜਿਹੜਾ ਸੈਂਡਵਿਚ ਹੋਣ ਵਾਲਾ ਅੱਜ।
ਪੈਰੀ ਪੈਰੀ ਮਸਾਲਾ।
ਵੀਡੀਓ ਨੂੰ ਲਾਸਟ ਤੱਕ ਦੇਖੋ ਕੀ ਬਣਦਾ ਅੱਜ।
ਪੈਰੀ ਪੈਰੀ ਮਸਾਲਾ।
ਕਿਆ ਬਾਤ ਹੈ ਜੀ।
ਫੇਰ ਆਪਣੀ ਲਿਕੁਇਡ ਚੀਜ਼ ਆ ਗਈ।
ਕਿਆ ਬਾਤ ਹੈ ਜੀ। ਜੀ ਅੱਜ ਇਹਨਾਂ ਦਾ ਖਾਸ ਹੀ ਹੋਣ ਵਾਲਾ ਕੁਝ ਨਾ।
ਹਾਂਜੀ ਵੀਰ ਜੀ।
ਇਹਦਾ ਸਵਾਦ ਚੈੱਕ ਕਰਦੇ ਆਂ ਜੀ, ਵੀਡੀਓ ਨੂੰ ਲਾਸਟ ਤੱਕ ਵੇਖੋ, ਇਹਦਾ ਕਰਦੇ ਆਂ ਟੇਸਟ ਸਵਾਦ ਕਿਵੇਂ ਦਾ ਵਾ। ਲਓ ਜੀ, ਸੈਂਡਵਿਚ ਭਾਜੀ ਹੋ ਗਿਆ ਕੰਪਲੀਟ?
ਕੰਪਲੀਟ।
ਹੁਣ ਇਸ ਤੋਂ ਬਾਅਦ ਕੀ ਆ ਉੱਪਰ ਇਹਦੇ?
ਇਹਦੇ ਬਾਬਾ ਜੀ ਲੱਗੂ ਉੱਤੇ ਬਟਰ।
ਇਹਦੇ ਉੱਪਰ ਬਟਰ ਲੱਗਣਾ ਵਾ?
ਹਾਂਜੀ।
ਇਹਨੂੰ?
ਇਹ ਨਵ੍ਹਾਉਣ ਲੱਗੇ ਇਹਨੂੰ।
ਕਾਹਦੇ ਨਾਲ?
ਬਟਰ ਦੇ ਨਾਲ।
ਕਿਆ ਬਾਤ ਹੈ ਜੀ ਭਾਜੀ, ਇਹ ਹੁਣ ਸੈਂਡਵਿਚ ਨਹਾਉਣ ਲੱਗਾ ਜੇ ਬਟਰ ਦੇ ਨਾਲ। ਇਹ ਰੱਖਤਾ ਜੀ।
ਇਹ ਆ ਜੀ ਇਹਦੀ ਰਜਾਈ।
ਕਿਆ ਬਾਤ ਹੈ।
ਗਰਮ ਹੋਏ ਨਾ ਵਧੀਆ ਤਰੀਕੇ ਨਾਲ।
ਲਓ ਜੀ, ਸੈਂਡਵਿਚ ਇਸ ਟਾਈਮ ਚੱਲ ਗਿਆ ਜੀ ਓਵਨ ਦੇ ਵਿੱਚ। ਤੇ ਭਾਜੀ ਕਿੰਨੇ ਤੋਂ ਕਿੰਨਾ ਟਾਈਮ ਲੱਗੂ ਇਹਨੂੰ ਬਾਹਰ ਨਿਕਲਣ ਤੇ?
2 ਮਿੰਟ ਦੀ ਖੇਡ ਇਹ 'ਚ ਸਾਰੀ।
ਬਸ ਠੀਕ ਆ। ਓਨੇ ਚਿਰ ਭਾਜੀ ਤੁਸੀਂ ਵੀ ਚਾਹ ਚੂਹ ਪੀ ਲਓ, ਓਨੇ ਚਿਰ ਜਿੰਨੇ ਵੀਡੀਓ ਵੇਖਣ ਡਏ ਚਾਹ ਚੂਹ ਪੀ ਕੇ ਤੇ ਫਿਰ ਤੁਹਾਨੂੰ ਲਿਆਉਂਦੇ ਆ ਸੈਂਡਵਿਚ ਦੇ ਵਿੱਚ ਫਿਰ ਦੁਬਾਰਾ। ਤੇ ਪ੍ਰਾਈਸ ਕੀ ਹੋਣ ਵਾਲਾ ਜੀ?
ਇਹ ਭਾਈ ਆਪਣਾ 150 ਰੁਪਈਆ।
150 ਰੁਪਈਏ ਦਾ ਪ੍ਰਾਈਸ ਆ। ਤੇ ਭਾਜੀ ਜੇ ਕਿਸੇ ਨੇ ਸੈਂਡਵਿਚ, ਬਾਹੂਬਲੀ ਸੈਂਡਵਿਚ ਖਾਣ ਵਾਸਤੇ ਆਉਣਾ ਤੇ ਕਿੱਥੇ ਆਵੇ ਤੁਹਾਡੇ ਕੋਲ?
ਇਹ ਬਾਬਾ ਜੀ ਅੰਮ੍ਰਿਤਸਰ, ਹਾਂਜੀ। ਰਣਜੀਤ ਐਵਨਿਊ ਜਾਂ ਰੋਜ਼ ਗਾਰਡਨ ਦੇ ਆਪੋਜ਼ਿਟ।
ਅੱਛਾ, ਤੇ ਸ਼ੋਪ ਦਾ ਨਾਮ ਕੀ ਜੀ ਆਪਣਾ?
ਰੋਜ਼ ਗਾਰਡਨ ਦੇ ਆਪੋਜ਼ਿਟ। ਨਿਹੰਗ ਸਿੰਘ fast food.
Nihang Singh fast food. ਭਾਜੀ ਆਪਣਾ ਕੋਈ ਮੋਬਾਈਲ ਨੰਬਰ ਹੈਗਾ ਵਾ?
ਹਾਂਜੀ, 6283515393।
ਓਕੇ, ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਇੱਥੇ ਹੁੰਦੇ ਜੇ?
ਇਹ 4 ਵਜੇ ਤੋਂ ਲੈ ਕੇ 10 ਵਜੇ ਤੱਕ ਹੋਈਦਾ ਜੀ।
ਇੱਥੇ ਐਤਵਾਰ ਵਾਰ ਛੁੱਟੀ ਤੇ ਨਹੀਂ ਹੁੰਦੀ?
ਨਹੀਂ, ਛੁੱਟੀ ਨਹੀਂ।
ਆਪਣਾ ਸੈਂਡਵਿਚ ਬਣ ਕੇ ਹੋ ਚੁੱਕਿਆ ਤਿਆਰ, ਤੁਸੀਂ ਕਰੋ ਚੈੱਕ। ਹੁਣ ਇਹਦੀ ਲੈਂਦੇ ਨਿੱਕੀ ਜਿਹੀ ਬਾਈਟ ਇੱਕ। ਭਾਜੀ ਸਵਾਦ ਇਹਦਾ ਇੱਕ ਨੰਬਰ ਆ, ਲਾਜਵਾਬ ਸਵਾਦ ਜੇ ਇਹਦਾ। ਜੇ ਤੁਸੀਂ ਵੀ ਖਾਣਾ ਇੱਥੇ ਤੇ ਛੇਤੀ ਤੋਂ ਛੇਤੀ ਵੀਰ ਕੋਲ ਪਹੁੰਚ ਜਾਓ। ਇੱਧਰ ਵੀਰ ਵੱਲ ਕਰਿਓ ਕੈਮਰਾ। ਇਹ ਸਾਡਾ ਵੀਰ ਹੈਗਾ ਇੱਕ ਨਿਹੰਗ ਸਿੰਘ, 17 ਸਾਲ ਇਹਦੀ ਉਮਰ ਆ ਤੇ ਹੁਣ ਪੰਜਾਬੀ ਵੀਰ ਆ। ਹੁਣ ਇਹਦੀ ਅੱਜ ਵੀਡੀਓ ਆਪਾਂ ਅਪਲੋਡ ਕਰਾਂਗੇ ਤੇ ਦੇਖਦੇ ਹਾਂ ਜੀ ਲੋਕਾਂ ਦਾ, ਪੰਜਾਬ ਵਾਲਿਆਂ ਦਾ ਕਿੰਨਾ ਕੁ ਸਾਥ ਮਿਲਦਾ। ਉੱਦਾਂ ਹੁਣ ਕਮੈਂਟ ਵਿੱਚ ਕਹਿੰਦੇ ਆ ਨਾ ਤੁਸੀਂ ਪੰਜਾਬੀਆਂ ਦੀ ਸਪੋਰਟ ਨਹੀਂ ਕਰਦੇ ਉੱਦਾਂ। ਹੁਣ ਪੰਜਾਬੀ ਵੀਰ ਨੇ ਕੰਮ ਸ਼ੁਰੂ ਕੀਤਾ ਵਾ, ਹੁਣ ਵੇਖਦੇ ਆ ਪੰਜਾਬ ਵਾਲੇ ਕਿੰਨੀ ਕੁ ਵੀਰ ਦੀ ਸਪੋਰਟ ਕਰਦੇ, ਕਿੰਨੀ ਕੁ ਵੀਡੀਓ ਵੀਰ ਦੀ ਸ਼ੇਅਰ ਕਰਦੇ ਆ। ਛੋਟੀ ਉਮਰ ਦੇ ਵਿੱਚ ਕੰਮ ਖੋਲ੍ਹਿਆ ਵਾ, ਅਗਲੇ ਦਾ ਸ਼ੌਂਕ ਹੀ ਉਹਨੇ ਕੰਮ ਸ਼ੁਰੂ ਕੀਤਾ ਵਾ। ਤੇ ਵੀਡੀਓ ਨੂੰ ਸ਼ੇਅਰ ਕਰਨ ਦਾ ਫਰਜ਼ ਤੁਹਾਡਾ, ਹੁਣ ਤੁਹਾਡੇ ਤੱਕ ਅਸੀਂ ਵੀਡੀਓ ਪਹੁੰਚਾਤੀ ਆ। ਵੀਰ ਜੀ, ਕੀ ਕਹਿੰਦੇ ਜੇ?
ਦੱਸੋ ਪਹਿਲੇ, ਸਵਾਦ ਬਾਰੇ ਦੱਸੋ।
ਭਾਜੀ ਸਵਾਦ ਤੇ ਮੈਂ ਹੁਣ ਸੈਂਡਵਿਚ ਇਹਨਾਂ ਦਾ ਟੇਸਟ ਕੀਤਾ ਤੇ ਇੱਕ ਨੰਬਰ ਇਹਨਾਂ ਦਾ ਸੈਂਡਵਿਚ ਆ। ਤੇ ਹੁਣ ਵੀਰ ਨਾਲ ਕਰਦੇ ਆ ਗੱਲ। ਵੀਰ ਜੀ, ਕੀ ਕਹਿਣਾ ਚਾਹੁੰਦੇ ਆ ਅੰਮ੍ਰਿਤਸਰ ਵਾਲਿਆਂ ਨੂੰ?
ਇਹੀ ਵੀਰਾਂ ਨੂੰ ਵੀ ਸਾਥ ਦਿਓ।
ਸਾਥ ਦਿਓ ਨਾ। ਇਹਦਾ ਇੱਥੇ ਚੱਲਦਾ ਪਿਆ ਪਰ ਕੰਮ ਹਜੇ ਥੋੜ੍ਹਾ ਘੱਟ ਹੈ, ਇਹ ਕਰਕੇ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਕਿਹਾ ਵਾ ਵੀ ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਇਹਦਾ ਕੰਮ ਚੱਲ ਸਕੇ। ਇਸ ਤਰ੍ਹਾਂ ਦੀ ਹੋਰ ਨਵੀਆਂ ਵੀਡੀਓ ਵੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ। ਓਕੇ ਜੀ, ਬਾਏ।